ਤਸਵੀਰਾਂ ਦੱਸ ਦਈਏ ਕਿ ਅਸੀਂ ਐਨ ਆਰ I area 'ਚ ਖੜੇ ਹਾਂ ਔਰ ਐਨ ਆਰ I area ਕਿਹੜਾ ਵਾ? ਜੋ ਬੇਗੋਵਾਲ ਨੂੰ ਜਾਣ ਵਾਲਾ ਰਸਤਾ ਹੈ, ਜੋ ਰੜੇ ਮੋੜ ਤੋਂ ਲੈ ਕੇ ਬੇਗੋਵਾਲ ਨੂੰ ਜਾਂਦਾ ਹੈ। ਔਰ ਇਹ ਵੀ ਗੱਲ ਦੱਸ ਦਈਏ ਕਿ ਲਗਭਗ ਦਸ ਪੰਦਰਾਂ ਸਾਲ ਇਹ ਸੜਕ ਟੁੱਟੀ ਰਹੀ ਹੈ ਔਰ ਐਨ ਆਰ I ਲੋਕਾਂ ਦਾ ਪੰਜਾਬ ਨੂੰ ਕਿੰਨਾ ਸਹਿਯੋਗ ਹੈ, ਇਹ ਤਾਂ ਉਹੀ ਜਾਣਦਾ ਹੈ ਜਿਹੜਾ ਉਹਨਾਂ ਦੇ ਵਿੱਚ ਵਿਚਰਦਾ ਹੈ। ਜਿਵੇਂ ਪੰਜਾਬ ਦੇ ਵਿੱਚ ਕਈ ਵਾਰ ਆਫਤਾਂ ਆਈਆਂ, ਪੰਜਾਬ ਪੈਰਾਂ ਤੇ ਖੜਾ ਕਰਨ ਵਾਲਾ ਐਨ ਆਰ I area ਏ। ਇਹ ਏਰੀਆ ਜਿਹੜਾ ਜਦੋਂ ਤੁਸੀਂ ਰੜਾ ਮੋੜ ਤੋਂ ਬੇਗੋਵਾਲ, ਭੁਲੱਥ ਤੇ ਕਰਤਾਰਪੁਰ ਨੂੰ ਜਾਂਦੇ ਹੋ, ਉਸ ਏਰੀਆ ਦਾ ਰੋਡ ਹੈ। ਔਰ ਇਹ ਸੜਕ ਦੀ ਹਾਲਾਤ ਕੀ ਸੀ? ਦਸ ਪੰਦਰਾਂ ਸਾਲ ਇਹ ਸੜਕ ਟੁੱਟੀ ਰਹੀ ਹੈ ਔਰ ਪੰਜਾਹ ਸਾਲ ਦੀਆਂ ਜਿਹੜੀਆਂ ਸਰਕਾਰਾਂ ਸੀ, ਜਿਹੜੀਆਂ ਗੋਗਾ ਗਾਉਂਦੀਆਂ ਸੀ ਕਿ ਅਸੀਂ ਬੜਾ ਵਿਸ- ਵਿਕਾਸ ਕੀਤਾ, ਉਹਨਾਂ ਸਾਰਿਆਂ ਦੇ ਵਿਕਾਸ ਦਾ ਜਿਹੜਾ ਲਾਕਾ ਟੁੱਟ ਗਿਆ। ਨਵੀਂ ਸਰਕਾਰ ਬਦਲਾਅ ਵਾਲੀ ਆਈ ਆ ਔਰ ਉਸ ਨੇ ਦੋ ਢਾਈ ਸਾਲ ਦੇ ਵਿੱਚ ਵਿੱਚ ਇਹ ਸਾਰਾ ਗੰਦ ਕੱਢ ਦਿੱਤਾ। ਔਰ ਇਸੇ ਵਜ੍ਹਾ ਕਰਕੇ ਇਸੇ ਹੀ ਵਜ੍ਹਾ ਕਰਕੇ ਜਿਹੜੀ ਆਮ ਪਾਰਟੀ ਦੀ ਸਰਕਾਰ ਆ, ਉਸ ਦਾ ਬੰਦਾ ਇੱਥੋਂ ਜਿੱਤਿਆ। ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਏਰੀਆ, ਇਸੇ ਕਰਕੇ ਲੋਕ ਕਹਿੰਦੇ ਨੇ ਪੜ੍ਹਿਆ ਲਿਖਿਆ ਹਰ ਇਨਸਾਨ, ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਪਹਿਚਾਣ। ਹੁਸ਼ਿਆਰਪੁਰ ਜ਼ਿਲ੍ਹੇ ਦੇ ਲੋਕਾਂ ਨੂੰ ਪਤਾ ਹੈ ਕਿ ਪੜ੍ਹੇ ਲਿਖੇ ਦਾ ਮੁੱਲ ਕੀ ਹੁੰਦਾ ਹੈ। ਔਰ ਉਹਨਾਂ ਨੇ ਜਦੋਂ ਇਸ ਸੜਕ ਦੇ ਹਾਲਾਤ ਵੇਖੇ ਆ ਤਾਂ ਹਾਲਾਤ ਬਹੁਤ ਮਾੜੇ ਸੀ। ਐਮਐਲਏ ਸਾਹਿਬ ਦਾ, ਰਾਜਾ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਜਿਹੜਾ ਇਹ ਸੜਕ ਦੇ ਹਾਲਾਤ ਵੇਖੇ ਆ ਕਿ ਬਹੁਤ ਮਾੜੇ ਹਾਲਾਤ ਹੁੰਦੇ ਆ, ਸੜਕ ਦੇ ਉੱਤੋਂ ਆਵਾਜਾਈ ਬਹੁਤ ਪ੍ਰਭਾਵਿਤ ਸੀ, ਲੋਕਾਂ ਦਾ ਬਹੁਤ ਮੰਦਾ ਹਾਲ ਸੀ ਔਰ ਟ੍ਰੈਫਿਕ ਜਿਹੜੀ ਆ ਉਹ ਹਰ ਕੋਈ ਪਰੇਸ਼ਾਨੀ ਵਿੱਚ ਸੀ, ਆਏ ਦਿਨ ਗੱਡੀਆਂ ਖਰਾਬ ਰਹਿੰਦੀਆਂ ਸੀ। ਔਰ ਇੱਥੇ ਭਾਈ ਸਾਹਿਬ ਖੜੇ, ਇਹਨਾਂ ਨਾਲ ਗੱਲ ਕਰਾਂਗੇ। ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰਦਾਰ ਜੀ, ਲਗਭਗ ਕਿੰਨੇ ਕੁ ਸਾਲ ਟੁੱਟੀ ਰਹੀ ਹੈ ਸੜਕ?
ਦਸ ਪੰਦਰਾਂ ਸਾਲ ਟੁੱਟੀ ਰਹੀ।
ਟੁੱਟੀ ਰਹੀ ਹੈ ਨਾ?
ਹਾਂਜੀ।
ਤੇ ਹੁਣ ਇਹ ਕਿੰਨਾ ਚਿਰ ਹੋ ਗਿਆ ਬਣੀ ਨੂੰ?
ਥੋੜੀ ਦੇਰ ਹੀ ਹੋਈ ਹੈ ਜੇ ਬਣੇ ਨੂੰ।
ਕੋਈ ਦੋ ਕੁ ਮਹੀਨੇ ਹੋ ਗਏ ਆ?
ਹਾਂਜੀ ਹਾਂਜੀ।
ਦੋ ਮਹੀਨੇ ਨਹੀਂ, ਇਹ ਦਸ ਦਿਨ ਹੋਏ।
ਦਸ ਪੰਦਰਾਂ ਦਿਨ ਹੋ ਗਏ ਆ?
ਹਾਂਜੀ।
ਔਰ ਬਣ ਗਈ ਆ, ਸੁੱਖ ਹੋ ਗਿਆ ਕਿ ਨਹੀਂ?
ਹਾਂ, ਬੜਾ ਸੁੱਖ ਹੋ ਗਿਆ।
ਪਰ ਪਹਿਲਾਂ ਤੇ ਆਸ ਕੋਈ ਨਹੀਂ ਸੀ ਕਿ ਬਣ ਜਾਣੀ ਹੈ ਇਹ।
ਬੜੇ ਇੱਥੇ ਐਕਸੀਡੈਂਟ ਵੀ ਬੜੇ ਹੋਏ ਨੇ, ਬੜੀਆਂ ਮੌਤਾਂ ਵੀ ਹੋਈਆਂ, ਜ਼ਖਮੀ ਵੀ ਹੋਏ ਨੇ।
ਬੜੇ ਮਾੜੇ ਹਾਲਾਤ ਸੀ।
ਹਾਂਜੀ, ਬਹੁਤ ਜ਼ਿਆਦਾ।
ਜਿੰਨੇ ਵੀ ਟਰੱਕਾਂ ਦੀ ਟਰੱਕਾਂ ਦੀ ਆਵਾਜਾਈ, ਉਹ ਵੀ ਬੜੇ ਪ੍ਰਭਾਵਿਤ ਸੀ।
ਜਿੱਥੇ ਆਪਾਂ ਖੜੇ ਆ ਨਾ, ਟਰੱਕ ਇੱਥੇ ਦੋ ਦੋ ਦਿਨ ਖੜੇ ਰਹਿੰਦੇ ਹਨ, ਜਿਹੜਾ ਖਰਾਬ ਹੋ ਜਾਂਦਾ ਸੀ ਖੱਡੇ 'ਚ ਦੋ ਦੋ ਦਿਨ ਖੜਾ ਰਹਿੰਦਾ ਸੀ, ਫਿਰ ਮਕੈਨਿਕ ਆ ਕੇ ਤੇ ਫਿਰ ਠੀਕ ਕਰਕੇ ਤੇ ਕੱਢਦੇ ਰਹੇ।
ਤੁਸੀਂ ਤੁਸੀਂ ਆਪਣੇ ਅੱਖੀਂ ਨਰਕ ਵੇਖਿਆ ਨਾ?
ਬ- ਬਿਲਕੁਲ, ਅਸੀਂ ਬਿਲਕੁਲ ਇੱਥੇ ਰਹਿੰਦੇ ਹਾਂ ਚੌਵੀ ਘੰਟੇ।
ਪੂਰਾ ਨਰਕ ਸੀਗਾ?
ਹਾਂਜੀ।
ਪੂਰੀਆਂ ਟੁੱਟੀਆਂ ਸੜਕਾਂ ਸੀ।
ਬਿਲਕੁਲ ਜੀ।
ਔਰ ਦੱਸ ਦਈਏ ਕਿ ਹੁਣ ਵਾਲੀ ਸਰਕਾਰ, ਬਦਲਾਅ ਵਾਲੀ ਸਰਕਾਰ ਦਾ ਆਹ ਰੰਗ ਜੋ ਹੈ, ਇਹ ਅਸੀਂ ਦੱਸ ਦਈਏ ਕਿ ਹੁਸ਼ਿਆਰਪੁਰ ਜ਼ਿਲ੍ਹੇ ਦਾ ਇਹ ਰੰਗ ਜਿਹੜਾ ਇਹ ਵੇਖਣ ਨੂੰ ਮਿਲਿਆ। ਉਹ ਦੱਸ ਦਈਏ ਤੁਹਾਨੂੰ ਕਿ ਇਹ ਸੜਕ ਰੜਾ ਮੋੜ ਤੋਂ ਲੈ ਕੇ ਜਦੋਂ ਕਰਤਾਰਪੁਰ ਨੂੰ ਜਾਂਦੇ ਹੋ, ਬੇਗੋਵਾਲ ਭੁਲੱਥ ਨੂੰ ਲੰਘਦੇ ਹੋਏ ਔਰ ਬੇਗੋਵਾਲ ਤੱਕ ਇਹ ਸੜਕ ਜਿਹੜੀ ਆ ਸਾਰੀ ਹੀ ਟੁੱਟੀ ਹੋਈ ਸੀ। ਔਰ ਸਾਰੀ ਸੜਕ ਜਿਹੜੀ ਹੈ ਇਸ ਵੇਲੇ ਲਗਭਗ ਸੌ ਦੀ ਸਪੀਡ ਤੋਂ ਥੱਲੇ ਗੱਡੀਆਂ ਨਹੀਂ ਜਾਂਦੀਆਂ, ਹਰ ਕੋਈ ਪੂਰੀ ਸਪੀਡ 'ਚ ਨਿਕਲਦਾ ਹੈ, ਇੱਕ ਵੀ ਖੱਡਾ ਨਹੀਂ ਆ। ਔਰ ਇਸ ਦੇ ਵਿੱਚ ਹੁਣ ਸਾਈਡਾਂ ਕਦੋਂ ਬਣਨਗੀਆਂ, ਸਾਈਡਾਂ ਤੱਕ ਦਾ ਕੰਮ ਰਹਿ ਗਿਆ ਔਰ ਜੋ ਨਿਸ਼ਾਨ ਪੱਟੀਆਂ ਅੰਦਰ ਲੱਗਦੀਆਂ ਜੇ ਉਹ ਵੀ ਲੱਗਣ ਵਾਲੀਆਂ। ਅੰਕਲ ਜੀ ਦੇ ਦੱਸਣ ਮੁਤਾਬਕ ਇਹ ਦਸ ਪੰਦਰਾਂ ਦਿਨ ਹੋਏ ਆ ਜਿਸ ਵਿੱਚ ਇਹ ਬਣ ਗਈ ਆ ਔਰ ਲੋਕਾਂ ਨੇ ਸੁੱਖ ਦਾ ਸਾਹ ਲਿਆ। ਔਰ ਫਿਰ ਅੱਗੇ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਲਗਾਤਾਰ ਇਹ ਕਾਰਜ ਕਰਦੇ ਰਿਹਾ ਕਰੋ ਤੇ ਵੋਟਾਂ ਲੈਣ ਦੇ ਹੱਕਦਾਰ ਰਹੋਗੇ, ਤੇ ਜਿਨ੍ਹਾਂ ਨੇ ਇਹੋ ਜਿਹੇ ਕਾਰਜ ਨਹੀਂ ਕਰਨੇ, ਲੋਕਾਂ ਦੀ ਸੁਣਵਾਈ ਨਹੀਂ ਕਰਨੀ, ਉਹਨਾਂ ਦੀਆਂ ਵੋਟਾਂ ਲੈਣ ਦੇ ਹੱਕ ਜਿਹੜੇ ਆ ਐਵੇਂ ਨਹੀਂ ਮਿਲਣੇ, ਕਿਉਂਕਿ ਲੋਕਾਂ ਦੀ ਪਰੇਸ਼ਾਨੀ ਵੇਖਣੀ ਪਏਗੀ ਔਰ ਲੋਕਾਂ ਦਾ ਆਵਾਜਾਈ ਦੇ ਸਾਧਨ ਵੇਖਣੇ ਪੈਣਗੇ। ਇਹ ਸੜਕਾਂ ਜਦੋਂ ਕੀਤੀਆਂ ਤਾਂ ਬਦਲਾਅ ਦਾ ਰੰਗ ਵੇਖਿਆ ਔਰ ਜਿਸ ਜਿਸ ਨੂੰ ਵੀ ਇਸ ਸੜਕ ਦਾ ਸੁੱਖ ਲੱਭਿਆ ਕਿ ਵਾਕਈ ਸੜਕ ਇਹ ਸਰਕਾਰ ਨੇ ਬਣਾਈ ਆ, ਤਾਂ ਜਿਨ੍ਹਾਂ ਨੇ ਖੱਜਲ ਖੁਆਰੀ ਕੱਟੀ ਆ ਉਹ ਵੀ ਦੱਸਣ ਕਮੈਂਟ ਕਰਕੇ। ਪੂਰੀ ਡਿਟੇਲ ਜਿਹੜੀ ਆ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।